ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨਿਕ ਬਾਰ, ਸਭ ਕਲਾ ਸਭ ਰਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਵਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਗੁਰ ਪੂਰਾ ਜਿਨ ਸਿਮਰਿਆ ਸੋਈ ਭਏ ਨਿਹਾਲ।
ਨਾਨਕ ਨਾਮ ਆਰਾਧਨਾ ਕਾਰਜ ਆਵੇ ਰਾਸ।
ਸੋ ਹੀਰਾ ਛਾੜ ਕੇ ਕਰੇ
ਕਰਿਆ ਕੀ ਆਸ, ਤੇ ਨਾ ਲੋ ਲਗ ਜਾਏਗੇ ਸਭ ਪਾਖੇ ਰਵਿਦਾਸ।
ਤੂੰ ਸੁਲਤਾਨ ਕਾ ਹਉ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨਾ ਜਾਏ।
ਤੇ ਜਾਈ।
ਕਿਆ ਹਉ ਕਦੇ ਕਦੇ ਕਾ ਦੇਖਾ ਮੈਂ ਅਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਸਾ ਸੋਈ ਆਖਾ ਤਿਲ ਤੇਰੀ।
ਆ ਤਿਲ ਤੇਰੀ ਵਡਿਆਈ।
ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਬੇਨਤੀ ਹੈ ਜੀ ਕਿ ਬਾਈਵੀਂ ਅਸ਼ਟਪਦੀ ਹੈ, ਪੰਜਵਾਂ ਪਦਾ ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸਾਧ ਸੰਗ ਮਿਲ ਕਰੋ ਆਨੰਦ। ਗੁਰੂ ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ ਕਿ ਜਿਹੜੇ ਸਾਧਾਂ ਦਾ ਸੰਗ ਉਹਦੇ ਵਿੱਚ ਜਾ ਕੇ ਮਿਲੋ ਤੇ ਜਿਹੜਾ ਆਤਮ ਆਨੰਦ ਹੈ ਉਹ ਪ੍ਰਾਪਤ ਕਰੋ। ਗੁਣ ਗਾਓ ਪਰ ਪਰਮਾਨੰਦ। ਤੇ ਉੱਥੇ ਸਤਸੰਗ ਵੀ ਜਾ ਕੇ ਕਰਨਾ ਕਿਆ ਹੈ? ਮਹਾਰਾਜ ਜੀ ਕਹਿੰਦੇ ਜੋ ਪਰਮਾਨੰਦ ਸਰੂਪ ਪ੍ਰਭੂ ਹੈ ਉਹਦੇ ਗੁਣ ਗਾਵੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਰਾਮ ਨਾਮ ਤਤ ਕਰੋ ਵਿਚਾਰ। ਜੋ ਰਾਮ ਨਾਮ ਦਾ ਜਿਹੜਾ ਰਾਮ ਨਾਮ ਹੈ ਉਹਦੀ ਜਿਹੜੀ ਤੱਤ ਹੈ ਉਹਦੀ ਵਿਚਾਰ ਕਰਨੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਤੇ ਦੁਰਲਭ ਦੇਹ ਕਾ ਕਰੋ ਉਧਾਰ। ਇਸ ਤਰ੍ਹਾਂ ਜਿਹੜੀ ਦੁਰਲਭ ਦੇਹ ਸਾਨੂੰ ਮਿਲੀ ਹੈ ਇਹਦਾ ਉਧਾਰ ਕਰ ਲਵੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੰਮ੍ਰਿਤ ਬਚਨ ਹਰ ਕੇ ਗੁਣ ਗਾਓ।
ਗਾਓ।
ਸਾਧ ਸੰਗਤ ਦੇ ਵਿੱਚ ਜਿਹੜੇ ਅਮਰ ਕਰਨ ਵਾਲੇ ਬਚਨ ਹੈ ਪਰਮੇਸ਼ਰ ਦੇ, ਹਰੀ ਜਸ ਦੇ ਬਚਨ ਹੈ, ਉਹ ਸੁਣੋ ਔਰ ਉਹਨਾਂ ਨੂੰ ਗਾਇਨ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਾਨ ਤਰਨ ਕਾ ਇਹ ਸੁਆਉ। ਜੀਵਨ ਦਾ ਜਿਹੜਾ ਉਧਾਰ ਕਰਨ ਦਾ ਮਹਾਰਾਜ ਕਹਿੰਦੇ ਇਹੋ ਸਾਧਨ ਹੈ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਸੁਆਉ ਸ਼ਬਦ ਆਇਆ ਉੱਪਰ, ਇਹਦਾ ਮਤਲਬ ਹੁੰਦਾ ਪ੍ਰਯੋਜਨ, ਲਾਭ ਪ੍ਰਾਪਤ ਕਰੋ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਉ। ਇਹਦੇ ਨਾਲ ਸਾਡਾ ਜੀਵ ਦਾ ਉਧਾਰ ਹੁੰਦਾ ਹੈ। ਗੁਣ ਗਾਣੇ ਜਿਹੜੇ ਅੰਮ੍ਰਿਤ ਰੂਪੀ ਬਚਨ ਹੈ ਮਹਾਰਾਜ ਸਾਹਿਬ ਜੀ ਕਹਿ ਰਹੇ ਹਨ ਪਰਮੇਸ਼ਰ ਦੇ। ਆਠ ਪਹਰ ਪ੍ਰਭ ਪੇਖੋ ਨੇਰਾ। ਅੱਠੇ ਪਹਿਰ ਜਿਹੜਾ ਪਰਮੇਸ਼ਰ ਹੈ ਵਾਹਿਗੁਰੂ ਜੀ, ਉਹਨੂੰ ਨੇੜੇ ਕਰਕੇ ਦੇਖਣਾ ਕਰੋ, ਭਾਵ ਹਜ਼ੂਰੀ ਵਿੱਚ ਰਹੋ ਉਹਨਾਂ ਦੀ ਉਹਦੇ ਵਿੱਚ ਵੀ ਸਭ ਜਗ੍ਹਾ ਹਾਜ਼ਰ ਰਹੋ। ਆਠ ਪਹਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ। ਤੇ ਜਿਹੜਾ ਫਿਰ ਅਗਿਆਨਤਾ ਹੈ ਮਹਾਰਾਜ ਜੀ ਕਹਿੰਦੇ ਮਿਟ ਜਾਊਗੇ। ਜਿਹੜਾ ਮਨ ਦੇ ਵਿੱਚ ਅੰਧੇਰਾ ਪਿਆ ਵਾ ਕਹਿੰਦਾ ਮਹਾਰਾਜ ਜੀ ਕਹਿੰਦੇ ਉਹ ਵੀ ਮਿਟ ਜਾਏਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਿਟੈ ਅਗਿਆਨ ਬਿਨਸੈ ਅੰਧੇਰਾ। ਅੱਗੇ ਮਹਾਰਾਜ ਬਚਨ ਕਰਦੇ ਹਨ, ਸੁਨ ਉਪਦੇਸ਼ ਹਿਰਦੈ ਵਸਾਵੋ। ਇਹ ਜਿਹੜਾ ਉਪਦੇਸ਼ ਹੈ ਇਹਨੂੰ ਸੁਣਨਾ ਕਰੋ ਮਹਾਰਾਜ ਜੀ ਕਹਿੰਦੇ, ਤੇ ਹਿਰਦੇ ਦੇ ਵਿੱਚ ਵਸਾਓ। ਮਨ ਇੱਛੇ ਨਾਨਕ ਫਲ ਪਾਓ। ਇਹਨੂੰ ਸੁਣ ਕੇ ਹਿਰਦੇ ਵਿੱਚ ਵਸਾਓਗੇ, ਮਨ ਇੱਛੇ ਫਲਾਂ ਦੀ ਪ੍ਰਾਪਤੀ ਹੋ ਜਾਵੇਗੀ। ਹੇ ਗੁਰੂ ਨਾਨਕ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਛੇਵਾਂ ਜੋ ਪਦਾ ਹੈ ਵਿਚਾਰ ਕਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਹਲਤ ਪਲਤ ਦੋਏ ਲਿਹੋ ਸੁਵਾਰ। ਮਹਾਰਾਜ ਕਹਿੰਦੇ ਜਿਹੜਾ ਰਾਮ ਦਾ ਨਾਮ ਹੈ ਹਿਰਦੇ ਵਿੱਚ ਧਾਰਨ ਕਰਕੇ ਹਲਤ ਪਲਤ ਦੋਏ ਲਿਹੋ ਸੁਵਾਰ, ਰਾਮ ਨਾਮ ਅੰਤਰ ਉਰ ਧਾਰ। ਅੰਤਰ ਹਿਰਦੇ ਵਿੱਚ ਜਿਹੜਾ ਰਾਮ ਦਾ ਨਾਮ ਹੈ ਉਹਨੂੰ ਧਾਰਨ ਕਰ ਲੈਣਾ ਹੈ। ਤੇ ਫਿਰ ਮਹਾਰਾਜ ਕਹਿੰਦੇ ਲੋਕ ਦੇ ਜਿਹੜਾ ਪਰਲੋਕ ਹੈ ਦੋਵੇਂ ਸਵਾਰ ਲਵੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਪੂਰੇ ਗੁਰ ਕੀ ਪੂਰੀ ਦੀਖਿਆ, ਪੂਰਾ ਗੁਰੂ ਹੈ ਜਿਹੜੀ ਪੂਰਾ ਗੁਰੂ ਦੀ ਦੀਖਿਆ, ਦੀਖਿਆ ਕਹਿੰਦੇ ਜਿਹੜਾ ਧਰਮ ਦਾ ਮੰਤਰ ਉਪਦੇਸ਼ ਹੁੰਦਾ ਉਹਨੂੰ ਦੀਖਿਆ ਕਹਿੰਦੇ ਆ, ਜਾਂ ਰੱਬ ਜੀ ਦਾ ਨਾਮ ਹੈ ਜੋ ਉਹ, ਇਹਨੂੰ ਗੁਰੂ ਦੀਖਿਆ ਸੰਪੂਰਨ ਵਸਤੂ ਹੈ। ਪੂਰੇ ਗੁਰੂ ਦੀ ਪੂਰੀ ਦੀਖਿਆ, ਇਹ ਜਿਹੜਾ ਮੰਤਰ ਜਾਂ ਉਪਦੇਸ਼ ਧਰਮ ਦਾ ਗੁਰੂ ਜੀ ਦਾ, ਜਿਹੜੀ ਦੀਖਿਆ ਸੰਪੂਰਨ ਵਸਤੂ ਹੈ। ਪੂਰੇ ਗੁਰੂ ਦੀ ਪੂਰੀ ਦੀਖਿਆ, ਪੂਰੇ ਗੁਰੂ ਜੀ ਦੀ ਜਿਹੜੀ ਦੀਖਿਆ ਸੰਪੂਰਨ ਵਸਤੂ ਹੈ। ਜਿਸ ਮਨ ਵਸੈ ਤਿਸ ਸਾਚ ਪਰੀਖਿਆ, ਜਿਸ ਦੇ ਮਨ ਵਿੱਚ ਵਸ ਜਾਏ ਉਹ ਸੱਚ ਨੂੰ ਪਰਖ ਲੈਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੱਚ ਦਾ ਮਤਲਬ ਇੱਥੇ ਸੱਤ ਸਰੂਪ ਵਾਹਿਗੁਰੂ ਜੀ ਦੇ ਬਾਰੇ ਆਇਆ ਹੈ, ਉਹਨੂੰ ਪਰਖ ਲੈਂਦਾ ਹੈ। ਮਨ ਤਨ ਨਾਮ ਜਪੋ ਲਿਵ ਲਾਏ। ਮਹਾਰਾਜ ਜੀ ਕਹਿੰਦੇ ਮਨ ਤੇ ਤਨ ਕਰਕੇ ਨਾਮ ਨੂੰ ਜਪਣਾ ਹੈ ਤੇ ਇੱਕ ਲਿਵ ਲਾ ਲੈਣੀ, ਲਿਵ ਲਾਣੀ ਹੈ, ਲਿਵ ਲਾ ਕੇ ਆਪਣਾ ਮਨ ਧਿਆਨ ਜੋੜ ਦੇਣਾ ਹੈ। ਮਨ ਦਾ ਨਾਮ ਜਪੋ ਲਿਵ ਲਾਏ, ਦੁੱਖ ਦਰਦ ਮਨ ਤੇ ਭਉ ਜਾਏ। ਤੇ ਜਿਹੜਾ ਦੁੱਖ ਹੈ, ਪੀੜਾ ਹੈ, ਇਹ ਮਨ ਤੋਂ ਜਿਹੜਾ ਡਰ ਹੈ, ਇਹ ਸਭ ਕੁਝ ਦੂਰ ਹੋ ਜਾਵੇਗਾ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੱਚ ਵਪਾਰ ਕਰੋ ਵਪਾਰੀ। ਹੇ ਵਪਾਰੀਓ, ਇਹ ਜਿਹੜੇ ਸੱਚਾ ਸੌਦਾ ਹੈ ਨਾ, ਇਹ ਇਹਦਾ ਵਪਾਰ ਕਰਨਾ ਹੈ ਆਪਾਂ। ਸੱਚ ਵਪਾਰ ਕਰੋ ਵਪਾਰੀ। ਵਪਾਰੀ ਕਹਿੰਦੇ ਜਿਹੜੇ ਵਸਤੂਆਂ ਦਾ ਵਪਾਰ ਕਰਦੇ ਹਨ। ਆਪਾਂ ਵਪਾਰ ਕਿਹੜੀ ਵਸਤੂ? ਸੱਚੂ ਸੱਚੀ ਵਸਤੂ ਨਾਮ ਦੀ ਹੈ ਜਿਹੜੀ। ਸੱਚ ਵਪਾਰ ਕਰੋ ਵਪਾਰੀ, ਨਾਮ ਕੇ ਵਪਾਰੀ ਜਿਹੜੇ ਉਹ ਸੱਚ ਦਾ ਵਪਾਰ ਕਰਦੇ ਹਨ। ਦਰਗਹਿ ਨਿਵੈ ਖੇਪ ਤੁਮਾਰੀ। ਖੇਪ ਖੇਪ ਕਹਿੰਦੇ ਦਰਗਹਿ ਨਿਵੈ ਖੇਪ ਤੁਮਾਰੀ। ਖੇਪ ਦਾ ਇਹਦੇ ਵਿੱਚ ਅਰਥ ਹੈ ਨਾਮ ਦੀ ਕੀਤੀ ਹੋਈ ਕਮਾਈ। ਇਹ ਨਾਮ ਦੀ ਕਮੀ ਕੀਤੀ ਹੋਈ ਕਮਾਈ ਹੈ, ਉਹਨੂੰ ਖੇਪ ਕਹਿੰਦੇ ਆ। ਦਰਗਹਿ ਨਿਵੈ ਖੇਪ ਤੁਮਾਰੀ, ਕਿ ਦਰਗਾਹ ਦੇ ਵਿੱਚ ਤੁਹਾਡੀ ਜਿਹੜੀ ਇਹ ਕਮਾਈ ਹੈ ਪੁੱਜ ਜਾਵੇਗੀ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਏਕਾ ਟੇਕ ਰੱਖੋ ਮਨ ਮਾਹੇ।
ਨਾਨਕ ਬਹੁਰ ਨਾ ਆਵੈ ਜਾਹੇ। ਇੱਕ ਨਾਮ ਦਾ ਜਿਹੜੀ ਸਹਾਰਾ ਹੈ, ਟੇਕ ਮਨ ਵਿੱਚ ਰੱਖੋ। ਮਹਾਰਾਜ ਜੀ ਕਹਿੰਦੇ ਫਿਰ ਮੁੜ ਕੇ ਨਾ ਆਉਣਾ ਹੋਵੇਗਾ ਨਾ ਜਾਣਾ ਹੋਵੇਗਾ, ਭਾਵ ਜਨਮ ਮਰਨ ਜਿਹੜਾ ਮਿਟ ਜਾਵੇਗਾ। ਮਹਾਰਾਜ ਜੀ ਕਹਿੰਦੇ ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬਹੁਰ ਨਾ ਆਵੈ ਜਾਹੇ। ਹੇ ਗੁਰੂ ਨਾਨਕ ਜੀ ਉਪਦੇਸ਼ ਕਰ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਸੱਤਵਾਂ ਜੋ ਪੜ੍ਹਿਆ ਵਿਚਾਰ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਤਿਸ ਤੇ ਦੂਰ ਕਹਾਂ ਕੋ ਜਾਏ। ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰਭੂ ਉਸ ਤੋਂ ਭੱਜ ਗਿਆ, ਪਰ ਦੂਰ ਕਿੱਥੇ ਜਾਵਾਂਗੇ? ਉਬਰੇ ਰਾਖਣ ਹਾਰ ਧਿਆਏ, ਸਗੋਂ ਜਿਹੜਾ ਰੱਖਣ ਹਾਰ ਆ ਪਰਮੇਸ਼ਰ ਉਹਦਾ ਉਹਨੂੰ ਧਿਆਨ ਧਿਆਨ ਧਰੋ, ਉਹਦਾ ਸਾਡੀ ਰੱਖਿਆ ਕਰਦਾ ਉਹਦਾ ਧਿਆਨ ਧਰੋ। ਉਬਰੇ ਰਾਖਣ ਹਾਰ ਧਿਆਏ, ਉਬਰੇ ਦਾ ਮਤਲਬ ਹੁੰਦਾ ਵੀ ਜੀਵ ਦੀ ਜੀਵ ਮੁਕਤੀ ਪ੍ਰਾਪਤ ਕਰੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਿਰਭਉ ਜਪੈ ਸਗਲ ਭਉ ਮਿਟੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਨਿਰਭਉ ਜਪੈ, ਜਿਹੜਾ ਪ੍ਰਭੂ ਹੈ ਉਹ ਨਿਰਭਉ ਹੈ, ਇੱਕ ਹੈ ਜਿਹੜਾ ਉਹ ਨਿਰਭਉ ਹੈ ਆਪ, ਉਹਦਾ ਜਪ ਕਰਨਾ ਹੈ। ਉਹਦਾ ਜਪ ਕਰਨ ਨਾਲ ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਫਿਰ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਪ੍ਰਾਣੀ ਦਾ ਛੁਟਕਾਰਾ ਹੋ ਜਾਂ ਪਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਿਰਭਉ ਜਪੈ ਸਗਲ ਭਉ ਮਿਟੈ, ਜਿਹੜੇ ਸਾਰੇ ਡਰ ਮਿਟ ਜਾਂਦੇ ਆ ਨਿਰਭਉ ਨੂੰ ਜਪਣ ਦੇ ਨਾਲ ਪਰਮੇਸ਼ਰ ਨੂੰ। ਪ੍ਰਭੂ ਕਿਰਪਾ ਤੇ ਪ੍ਰਾਣੀ ਛੁੱਟੈ। ਜਦੋਂ ਪ੍ਰਭੂ ਦੀ ਕਿਰਪਾ ਹੋ ਜਾਂਦੀ ਫਿਰ ਪ੍ਰਾਣੀ ਦਾ ਛੁਟਕਾਰਾ ਮਿਲ ਜਾਂਦਾ ਹੈ ਉਸਨੂੰ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ। ਜਿਸ ਨੂੰ ਪ੍ਰਭੂ ਪਰਮੇਸ਼ਰ ਰੱਖਿਆ ਕਰਦਾ ਜੀ ਦੀ ਉਸਨੂੰ ਦੁੱਖ ਨਹੀਂ ਹੁੰਦਾ ਹੈ। ਨਾਮ ਜਪਤ ਮਨ ਹੋਵਤ ਸੂਖ। ਵੇ ਨਾਮ ਜਪਦਿਆਂ ਮਨ ਹੈ ਜਿਹੜਾ ਸੁਖੀ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਚਿੰਤਾ ਜਾਏ ਮਿਟੈ ਅਹੰਕਾਰ, ਚਿੰਤਾ ਦੂਰ ਹੋ ਜਾਂਦੀ ਹੈ ਨਾਮ ਜਪਦਿਆਂ। ਮਹਾਰਾਜ ਜੀ ਕਹਿੰਦੇ ਹੰਕਾਰ ਹੈ ਜਿਹੜਾ ਉਹ ਮਿਟ ਜਾਂਦਾ ਹੈ। ਇਸ ਜਨ ਕੋ ਕੋਈ ਨਾ ਪਹੁੰਚਨ ਹਾਰ।
ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਈ ਨਾ ਪਹੁੰਚਣ ਹਾਰ। ਫਿਰ ਮਹਾਰਾਜ ਜੀ ਕਹਿੰਦੇ ਉਸ ਪੁਰਖ ਤੱਕ ਕੋਈ ਆਪਣੀ ਪਹੁੰਚ ਨਹੀਂ ਕਰ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਭਾਵ ਉਹਦੀ ਜਿਹੜਾ ਬਰਾਬਰੀ ਨਹੀਂ ਕਰ ਸਕਦਾ, ਉਸ ਨੂੰ ਕੋਈ ਦੁੱਖ ਨਹੀਂ, ਕਸ਼ਟ ਨਹੀਂ ਪਹੁੰਚਾ ਸਕਦਾ ਹੈ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਂਕੇ ਕਾਰਜ ਪੂਰਾ। ਹੇ ਨਾਨਕ, ਜਿਹਦੇ ਸਿਰ ਉੱਪਰ ਸੂਰਮਾ ਗੁਰੂ ਆਪ ਖੜਾ ਹੈ, ਜਿਹਦਾ ਰਖਵਾਲਾ ਗੁਰੂ ਹੈ, ਉਹਦੇ ਸਾਰੇ ਕਾਰਜ ਪੂਰੇ ਹੋ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਜੋ ਅੱਠਵਾਂ ਪਦ ਹੈ, ਬਾਈਵੀਂ ਅਸ਼ਟਪਦੀ ਹੈ, ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਤ ਪੂਰੀ ਅੰਮ੍ਰਿਤ ਜਾਂ ਕੀ ਦ੍ਰਿਸ਼ਟ। ਸੂਰਾ ਗੁਰੂ ਹੈ ਜੋ, ਉਹਦੀ ਜਿਹੜੀ ਬੁੱਧੀ ਹੈ ਪੂਰਨ ਹੈ ਮਹਾਰਾਜ ਜੀ ਦੀ, ਤੇ ਉਹਦੀ ਜਿਹੜੀ ਦ੍ਰਿਸ਼ਟੀ ਹੈ ਉਹ ਉਹਦੇ ਵਿੱਚ ਅੰਮ੍ਰਿਤ ਹੈ, ਦ੍ਰਿਸ਼ਟੀ ਦੇ ਅੰਦਰ ਅੰਮ੍ਰਿਤ ਹੈ। ਮੋਇਆਂ ਨੂੰ ਅੰਮ੍ਰਿਤ ਦਾ ਬੁਲਾਉਂਦਾ, ਮੋਇਆਂ ਨੂੰ ਜਵਾਲਣ ਜਵਾਲਦੀ ਹੈ ਉਹ। ਮਤਪੁਰੀ ਅਮਰ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਦਰਸ਼ਨ ਪੇਖਤ ਉਦਰਤ ਸ੍ਰੇਸ਼ਟ, ਜਿਹਦਾ ਦਰਸ਼ਨ ਕਰਨ ਨਾਲ ਸ੍ਰਿਸ਼ਟੀ ਦਾ ਉਧਾਰ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਚਰਨ ਕਮਲ ਜਾਂ ਕੇ ਅਨੂਪ, ਅਨੂਪ ਕਹਿੰਦੇ ਜਿਹਦੀ ਕੋਈ ਉਪਮਾ ਨਾ ਹੋ, ਆਪਾਂ ਕਿਸੇ ਉਪਮਾ ਨਹੀਂ ਦੇ ਸਕਦੇ ਹੋਗੀ ਵੀ ਉਹ ਐਸਾ ਉਹ ਐਸਾ ਹੈ। ਪਰਮੇਸ਼ਰ ਦੇ ਜਿਹੜੇ ਚਰਨਾਂ ਕਮਲਾਂ ਵਰਗੇ ਚਰਨ ਹਨ, ਉਹ ਉਪਮਾ ਤੋਂ ਰਹਿਤ ਹਨ, ਭਾਵ ਬੜੇ ਸੁੰਦਰ ਹਨ। ਸਫਲ ਦਰਸ਼ਨ ਸੁੰਦਰ ਹਰ ਰੂਪ। ਦਰਸ਼ਨ ਜਿਹੜੇ ਮਹਾਰਾਜ ਜੀ ਦੇ ਕਾਮਨਾ ਪੂਰਨ ਕਰਨ ਵਾਲੇ ਹਨ, ਸਫਲ ਦਰਸ਼ਨ ਸੁੰਦਰ ਹਰ ਰੂਪ, ਸਫਲ ਦਰਸ਼ਨ ਹੈ ਮਹਾਰਾਜ ਜੀ ਦੇ, ਪੂਰਨ ਕਾਮਨਾਵਾਂ ਪੂਰਨ ਕਰਨ ਵਾਲੇ ਹਨ। ਸਫਲ ਦਰਸ਼ਨ ਸੁੰਦਰ ਹਰ ਰੂਪ, ਜਿਹੜਾ ਹਰੀ ਦਾ ਰੂਪ ਹੈ ਉਹ ਸੁੰਦਰ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਸੇਵਾ ਸੇਵਕ ਪ੍ਰਵਾਨ। ਧੰਨ ਹੈ ਉਹ ਸੇਵਕ ਤੇ ਧੰਨ ਉਹਦੀ ਸੇਵਾ ਹੈ, ਤੇ ਸੇਵਕ ਵੀ ਪ੍ਰਵਾਨ ਹੈ। ਧੰਨ ਸੇਵਾ ਸੇਵਕ ਪ੍ਰਵਾਨ, ਸੇਵਕ ਦੀ ਜਿਹੜੀ ਸੇਵਾ ਹੈ ਉਹ ਧੰਨ ਹੈ, ਤੇ ਇਸ ਤਰ੍ਹਾਂ ਸੇਵਕ ਪ੍ਰਵਾਨ ਹੈ। ਅੰਤਰਜਾਮੀ ਪੁਰਖ ਪ੍ਰਧਾਨ, ਜੋ ਅੰਤਰਜਾਮੀ ਹੈ ਸ੍ਰੇਸ਼ਟ ਪੁਰਖ ਹੈ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਮਨ ਵਸੈ ਸੋ ਹੋਤ ਨਿਹਾਲ। ਜਿਹਦੇ ਮਨ ਦੇ ਵਿੱਚ ਉਹ ਵਸ ਜਾਂਦਾ ਹੈ ਪਰਮੇਸ਼ਰ ਪ੍ਰਭੂ, ਉਹ ਨਿਹਾਲ ਹੋ ਜਾਂਦਾ ਹੈ। ਤਾਂ ਕੈ ਨਿਕਟ ਨਾ ਆਵੇ ਆਵਤ ਕਾਲ, ਫਿਰ ਉਹਦੇ ਨੇੜੇ ਜਿਹੜਾ ਮੌਤ ਨਹੀਂ ਆਉਂਦੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਮਰ ਭਏ ਅਮਰਾ ਪਦ ਪਾਇਆ, ਤੇ ਉਹ ਅਮ ਅਮਰ ਪਦਵੀ ਨੂੰ ਪਾ ਕੇ ਅਮਰ ਹੋ ਜਾਂਦੇ ਹਨ, ਜਿਨ੍ਹਾਂ ਨੇ ਸਾਧ ਸੰਗ ਨਾਨਕ ਹਰ ਧਿਆਇਆ, ਸਾਧੂ ਦੇ ਸੰਗ ਦੇ ਵਿੱਚ ਹਰੀ ਪਰਮੇਸ਼ਰ ਨੂੰ ਧਿਆਇਆ ਹੈ। ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਹੁਣ ਜੋ ਬਾਰ੍ਹਵੀਂ ਬਾਈਵੀਂ ਬਾਈਵੀਂ ਅਸ਼ਟਪਦੀ ਹੈ ਸੰਪੂਰਨ ਹੋਈ। ਮਹਾਰਾਜ ਜੀ ਕਿਰਪਾ ਸਦਕੇ। ਬੱਚਿਆਂ ਕੋਲੋਂ ਅਨੇਕਾਂ ਗਲਤੀਆਂ ਬਾਣੀ ਦਾ ਉਚਾਰਨ ਕਰਦਿਆਂ ਕੋਲੋਂ, ਵਿਚਾਰਦਿਆਂ ਕੋਲੋਂ ਰਹਿ ਗਈਆਂ ਹੋਣਗੀਆਂ, ਜੋ ਅਣਜਾਣ ਬੱਚੇ ਸਮਝ ਕੇ ਖਿਮਾ ਕਰ ਦੇਣਾ। ਬਾਣੀ ਸੱਚਖੰਡ ਸੋਧ ਕੇ ਪ੍ਰਵਾਨ ਕਰਨ ਲਈ ਬੇਨਤੀ ਜੋੜੀ ਅਰਦਾਸ ਹੈ। ਤੇ ਮਹਾਰਾਜ ਜੀ ਆਪ ਜੀ ਦਾ, ਗੁਰੂ ਮਹਾਰਾਜ ਪਰਮੇਸ਼ਰ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬਲਿਹਾਰ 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 ਜਾਂਦੇ ਹਾਂ। ਜੋ ਦਰਬਾਰ ਸਾਹਿਬ ਵਿੱਚ ਬੱਚੇ ਆਉਂਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ। ਜੋ ਬਾਹਰ ਸ਼ਰਵਣ ਕਰਦੇ ਉਹਨਾਂ ਦਾ ਵੀ ਧੰਨਵਾਦ ਹੈ। ਤੇ ਸਾਨੂੰ ਵਿਰਾਮ ਦੇਣ ਲਈ ਬੇਨਤੀ ਕਰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।